ਮੋਹਾਲੀ ਦੇ ਅਧੀਨ ਪੈਂਦੇ ਪਿੰਡ ਕੈਲੋਂ ਵਿਖੇ ਦੋ ਗੁੱਟਾਂ ਦੇ ਵਿੱਚ ਟਰਾਂਸਫਾਰਮਰ ਨੂੰ ਲੈ ਕੇ ਚੱਲੀਆਂ ਗੋਲੀਆਂ, ਜਿਸ ਦੇ ਚੱਲਦੇ ਹੋਏ DSP city 2 Harsimran Singh Bal ਦਾ ਕੀ ਕਹਿਣਾ ਹੈ, ਵੇਖੋ ਪੂਰੀ ਰਿਪੋਰਟ।
ਕੈਲੋਂ ਪਿੰਡ ਦੇ ਵਿੱਚ ਇੱਕ ਟਰਾਂਸਫਾਰਮਰ ਦੇ ਉੱਤੇ ਜਿਹੜਾ ਮਾਮੂਲੀ ਗੱਲ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਸੀ ਤੇ ਉੱਤੇ ਵਿੱਚ ਫਾਇਰਿੰਗ ਹੋਈ ਆ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਬੰਦੇ ਇਹਦੇ ਵਿੱਚ ਹੁਣ ਤੱਕ ਜ਼ਖਮੀ ਨੇ?
ਸਾਡੀ ਪੁਲਿਸ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ SHO Sohana Jaspreet Singh Kahlon immediate ਉੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਉੱਥੇ ਹਰਵਿੰਦਰ ਸਿੰਘ ਦਾ ਬਿਆਨ ਦਰਜ ਕਰਕੇ ਤੇ FIR number 201 under section 307, 323, 41, 25, 27, 54, 59 arms act ਦੇ ਅੱਡ ਅੱਡ ਧਾਰਾਵਾਂ ਦੇ ਵਿੱਚ ਆਪਣੇ ਦੋਵੇਂ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ।
ਸਰ, ਇਹਦੇ ਕਿੰਨੇ ਕੁ ਜ਼ਖਮ, ਹਾਲਤ ਕਿੰਨੀ ਕੁ ਗੰਭੀਰ ਹੈ, ਜਿਹੜੇ ਹਸਪਤਾਲ ਦਾਖਲ ਨੇ ਸ਼ਾਇਦ?
ਕੀ ਕਹਿੰਦੇ, ਅਜੇ ਆਊਟ ਆਫ ਡੇਂਜਰ ਹੈ ਇਸ ਵੇਲੇ, ਪਰ ਫਿਰ ਵੀ ਤਿੰਨੋਂ ਹਸਪੀਟਲ ਦਾਖਲ ਹੈ, ICU।
Sir, ਇਹ ਪਤਾ ਲੱਗਿਆ ਲਾਇਸੈਂਸੀ ਹੈ ਜਾਂ ਇਹਦੇ ਨਜਾਇਜ਼ ਹਥਿਆਰ ਹੈ?
ਨਹੀਂ, ਇਹ ਮੁੱਢਲੀ ਤੋਂ ਐਂ ਹੀ ਦੱਸਿਆ ਵੀ ਕੀ ਕਹਿੰਦੇ ਆਪਣੇ ਲਾਇਸੈਂਸੀ ਹੈ, ਪਰ ਇਹਦੀ ਡਿਟੇਲਡ ਵੈਰੀਫਿਕੇਸ਼ਨ ਕਰਕੇ ਤੇ ਤੁਹਾਨੂੰ ਇਹਦੇ ਬਾਰੇ ਵੱਖਰਾ।
ਆਰੋਪੀ ਫੜ ਲਏ ਗਏ ਨੇ ਜੀ?
ਨਹੀਂ, ਅਜੇ ਉਹ ਦੋਸ਼ੀਆਂ ਦੀ ਭਾਲ ਚੱਲ ਰਹੀ ਹੈ।